ਮੈਂ ਇੱਕ ਸਪੋਰਟਸਮੈਨ ਸੀ ਜੀ।
ਹਾਂਜੀ, ਤੁਹਾਡੀ।
ਖੁਰਾਕ ਇੱਕਦਮ ਘਟਣ ਕਰਕੇ ਅਤੇ ਕੁਛ ਘਰੇਲੂ ਪਰੇਸ਼ਾਨੀਆਂ ਕਰਕੇ ਮੇਰੇ 'ਚ weakness ਬਹੁਤ ਜ਼ਿਆਦਾ ਆ ਗਈ।
ਹੂੰ
ਉਹ weakness ਆਉਣ ਨਾਲ ਮੇਰੇ ਜਿਹੜੇ ਮਸਲ ਸੀ ਜਲਦੀ ਥੱਕ ਜਾਂਦੇ ਸੀ, ਸਾਹ ਚੜ੍ਹ ਜਾਂਦਾ ਸੀ ਅਤੇ ਮੇਰੀ ਇਮਿਊਨਿਟੀ ਜਿਹੜੀ ਐ ਸੀ ਕਿ ਮੈਂ ਸੋਚਦਾ ਸੀ ਕਿ ਮੈਂ ਵਕਤ ਤੋਂ ਪਹਿਲਾਂ ਹੀ ਬੁੱਢਾ ਹੋ ਗਿਆ।
ਓਕੇ।
ਮੇਰੀ ਸੈਵਨਟੀ ਵਨ ਈਅਰ ਓਲਡ person ਆ ਮੈਂ। ਔਰ ਹਾਂਜੀ, ਔਰ ਮੈਂ
ਇਕਹੱਤਰ, ਇਕਹੱਤਰ ਸਾਲਾਂ ਦੀ ਏਜ ਹੈ ਤੁਹਾਡੀ। ਮਤਲਬ ਇੱਕ ਇੱਕ ਮੌਕਾ ਸੀ ਜੇ ਤੁਸੀਂ ਮੰਨ ਚੁੱਕੇ ਸੀ ਵੀ ਗਏ।
ਮੈਂ ਕਿਹਾ ਜੀ ਬਿਲਕੁਲ ਖਤਮ ਸੀ।
ਓਕੇ
ਮੈਂ ਤਾਂ ਉੱਠਣਾ ਬੈਠਣਾ ਕਰਨਾ, ਮੈਂ ਇਹ ਸੋਚਦਾ ਸੀ ਜੀ ਕਿਸੇ ਦੀ ਨਜ਼ਰ ਲੱਗ ਗਈ।
ਓਕੇ।
ਲੇਕਿਨ ਅੱਜ ਮੈਂ ਕਹਿੰਦਾ ਵੀ ਮੈਂ ਪੱਟ 'ਤੇ ਥਾਪੀ ਮਾਰ ਕੇ ਕਹਿੰਦਾ ਮੇਰੇ ਨਾਲ ਤਿੰਨ ਕਿਲੋਮੀਟਰ ਜਿਹੜਾ ਮਰਜ਼ੀ ਭੱਜ ਲਓ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਸਾਰਿਆਂ ਦਾ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਗੱਲ ਕਰਦੇ ਹਾਂ body service ਪੰਜ ਜੂਸਾਂ ਦੇ ਬਾਰੇ। ਤਾਂ ਦੋਸਤੋ, ਜਿਵੇਂ ਆਪਾਂ ਗੱਲ ਕਰਦੇ ਹਾਂ, ਤੁਸੀਂ ਆਨਲਾਈਨ ਆਫਲਾਈਨ ਇਹ ਚੀਜ਼ ਨੂੰ ਸਰਚ ਕਰ ਰਹੇ ਹੋ, ਦੇਖ ਰਹੇ ਹੈਗੇ ਹੋ, ਤਾਂ ਕਈ ਤਰ੍ਹਾਂ ਦੇ ਕੁਐਸਚਨ ਹੁੰਦੇ ਨੇ, ਮੈਂ ਠੀਕ ਹੋ ਜਾਊਂਗਾ ਕਿ ਨਹੀਂ ਹੋ ਜਾਊਂਗਾ, ਮੈਨੂੰ ਤਾਂ ਇੰਨੀ ਟਾਈਮ ਤੋਂ ਪ੍ਰੋਬਲਮ ਆ, ਚੀਜ਼ਾਂ ਦਿੱਕਤਾਂ ਹੈਗੀਆਂ ਨੇ। ਸਾਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਸਮਾਜ ਦੇ ਵਿੱਚੋਂ ਅੱਗੇ ਨਿਕਲ ਕੇ ਆਉਂਦੇ ਨੇ ਉਹ ਲੋਕ ਜਿਹੜੇ ਖਾਸ ਕਰਕੇ ਸੈਕਟਰ 'ਚ ਸੇਵਾਵਾਂ ਨਿਭਾ ਰਹੇ ਹੈਗੇ ਨੇ। ਦੋਸਤੋ, ਇਹ ਚੀਜ਼ ਸਮਝਣ ਵਾਲੀ ਹੈ, ਜਿਹੜੇ ਇਹ ਸੈਕਟਰ 'ਚ ਸੇਵਾਵਾਂ ਨਿਭਾ ਰਹੇ ਨੇ। ਅੱਜ ਜਿਹੜੇ ਮੇਰੇ ਨਾਲ ਵੀਰ ਨੇ ਗੁਰੂ ਡਾਕਟਰ ਗੁਰਮੀਤ ਸਿੰਘ ਜੀ, ਔਰ ਪਿਛਲੇ ਪੈਂਤੀ ਸਾਲਾਂ ਤੋਂ, ਬੱਤੀ ਪੈਂਤੀ ਸਾਲਾਂ ਤੋਂ ਇਹ ਸੈਕਟਰ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਅੱਜ ਆਪਾਂ ਪਰਸਨਲ ਦੀ ਗੱਲ ਕਰਾਂਗੇ ਵੈਸੇ ਤਾਂ, ਕਿਉਂਕਿ ਅੱਜ ਸਾਡਾ ਜੋ ਰਿਜ਼ਲਟ ਲੈ ਚੁੱਕੇ ਨੇ ਤਾਂ ਨੇਚਰਲੀ ਆ ਵੀ ਉਹ ਰਿਕਮੈਂਡ ਤਾਂ ਕਰਨਗੇ ਪਰਿਵਾਰਾਂ ਨੂੰ, ਪਰ ਕਿਉਂਕਿ ਦੋਸਤੋ ਇਹਨਾਂ ਨੇ ਆਪ ਯੂਜ਼ ਕੀਤਾ, ਕੀ ਕੀ ਪ੍ਰੋਬਲਮਾਂ ਸੀ, ਉਹ ਪਰਸਨਲੀ ਚੱਲਦੇ ਹਾਂ ਆਪਾਂ ਡਾਕਟਰ ਸਾਹਿਬ ਕੋਲੇ। Welcome ਆ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਸੀਂ ਕੈਮਰੇ ਦੇ ਅੱਗੇ ਆ ਕੇ ਖੁੱਲ੍ਹ ਕੇ ਚੀਜ਼ਾਂ ਕਹਿ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।
ਸਰ, ਐਡਰੈਸ ਤੇ ਨਾਮ ਦੱਸ ਦਿਓ ਆਪਣਾ ਜੀ।
ਮੇਰਾ ਨਾਮ ਗੁਰਮੀਤ ਸਿੰਘ ਸੈਣੀ ਹੈ ਜੀ। ਮੈਂ ਇਸ ਟਾਈਮ ਸਿਰਸਰ ਅਲੌਰਾ ਸਾਹਿਬ ਗੁਰਦੁਆਰੇ ਦੇ ਸ਼ਾਪ ਨੰਬਰ ਅੱਠ ਅਤੇ ਨੌ ਵਿੱਚ ਪ੍ਰੈਕਟਿਸ ਕਰ ਰਿਹਾ। ਪਹਿਲਾਂ ਮੈਂ ਨਵੇਂ ਸ਼ਹਿਰ ਪ੍ਰੈਕਟਿਸ ਕਰਦਾ ਸੀ, ਲੇਕਿਨ ਮੈਂ ਦੋ ਸਾਲ ਤੋਂ ਇੱਥੇ ਆ ਗਿਆ, ਕਿਉਂਕਿ ਬੇਸਿਕਲੀ ਮੈਂ ਨਾਭੇ ਦਾ ਹੀ ਰਹਿਣ ਵਾਲਾ, ਨਾਭੇ 'ਚ ਹੀ ਜੰਮਪਲ, ਇੱਥੇ ਹੀ ਪੜ੍ਹਿਆ ਲਿਖਿਆ।
ਓਕੇ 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 ਡਾਕਟਰ ਸਾਹਿਬ, ਇੱਕ ਤਾਂ ਜਿਵੇਂ ਮੰਨ ਲਓ ਪ੍ਰੋਬਲਮਾਂ ਕੀ ਕੀ ਸੀ ਤੁਹਾਨੂੰ, ਕਦੋਂ ਕਦੋਂ ਸਟਾਰਟ ਹੋਈਆਂ ਇਹ?
ਹਾਂਜੀ। ਜਿਹੜੀ ਪਰਸਨਲ ਪ੍ਰੋਬਲਮ ਮੇਰੀ ਸੀਗੀ, ਮੈਂ ਇੱਕ ਸਪੋਰਟਸਮੈਨ ਸੀ ਜੀ।
ਹਾਂਜੀ ਹਾਂਜੀ ਤੁਹਾਡੀ।
ਖੁਰਾਕ ਇੱਕਦਮ ਘਟਣ ਕਰਕੇ ਅਤੇ ਕੁਛ ਘਰੇਲੂ ਪਰੇਸ਼ਾਨੀਆਂ ਕਰਕੇ ਮੇਰੇ 'ਚ weakness ਬਹੁਤ ਜ਼ਿਆਦਾ ਆ ਗਈ।
ਹੂੰ
ਉਹ weakness ਆਉਣ ਨਾਲ ਮੇਰੇ ਜਿਹੜੇ ਮਸਲ ਸੀ ਜਲਦੀ ਥੱਕ ਜਾਂਦੇ ਸੀ, ਸਾਹ ਚੜ੍ਹ ਜਾਂਦਾ ਸੀ ਅਤੇ ਮੇਰੀ ਇਮਿਊਨਿਟੀ ਜਿਹੜੀ ਐ ਸੀ ਕਿ ਮੈਂ ਸੋਚਦਾ ਸੀ ਕਿ ਮੈਂ ਵਕਤ ਤੋਂ ਪਹਿਲਾਂ ਹੀ ਬੁੱਢਾ ਹੋ ਗਿਆ।
ਓਕੇ।
ਤੋ ਇਨ ਬਿਟਵੀਨ ਮੈਨੂੰ ਕੁਛ ਬੰਦੇ ਆਏ, ਉਹਨਾਂ ਨੇ ਮੈਨੂੰ ਕੁਛ ਗਾਈਡ ਕੀਤਾ। ਤੋ ਜਦ ਹਾਂਜੀ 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 body service ਬਾਰੇ ਮੈਨੂੰ ਦੱਸਿਆ ਜੀ।
ਮਤਲਬ ਜਦੋਂ ਤੁਸੀਂ ਇਹਦੇ ਬਾਰੇ ਪ੍ਰੋਬਲਮ ਚੱਲ ਰਹੀ ਸੀ, ਤੁਹਾਡੇ ਸੰਪਰਕ 'ਚ ਆਨਲਾਈਨ ਜਾਂ ਆਫਲਾਈਨ ਤੁਹਾਡੇ ਕੋਲ ਕੋਈ ਆਇਆ ਜਿਹਨੇ body service ਬਾਰੇ ਤੁਹਾਨੂੰ ਦੱਸਿਆ? ਹਾਂਜੀ,
ਅਤੇ ਕੁਛ ਰਾਜਪੁਰੇ ਦੀ ਟੀਮ ਸੀ ਅਤੇ ਉਹਨਾਂ ਨੇ ਗੱਲ ਕਰਕੇ ਜਦ ਮੈਂ ਉਹਨਾਂ ਤੋਂ ਇਹ body service ਵਾਸਤੇ ਚੀਜ਼ਾਂ ਲਈਆਂ, ਵਰਤਿਆ, ਤੋ ਮੈਂ ਦੇਖ ਲਓ ਅੱਜ ਅੱਠ ਨੌ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਮਤਲਬ ਬੋਡੀ ਸਰਵ ਵਰਤਿਆ ਤੁਸੀਂ ਨੇ ਡਾਇਰੈਕਟਲੀ, ਆਪਾਂ ਉਹ ਚੀਜ਼ ਤੇ ਆ ਜਾਂਦੇ ਹਾਂ ਛੱਡੇ ਨੂੰ ਜੀ।
ਹਾਂ, ਤੋ ਮੈਂ ਬਿਲਕੁਲ ਐਕਟਿਵ ਹਾਂ।
ਓਕੇ ਓਕੇ।
ਮੇਰੀ ਸੈਵਨਟੀ ਵਨ ਈਅਰ ਓਲਡ person ਆ ਮੈਂ। ਔਰ ਹਾਂਜੀ, ਔਰ ਮੈਂ
ਇਕਹੱਤਰ, ਇਕਹੱਤਰ ਸਾਲਾਂ ਦੀ ਏਜ ਹੈ ਤੁਹਾਡੀ। ਮਤਲਬ ਇੱਕ ਇੱਕ ਮੌਕਾ ਸੀ ਜੇ ਤੁਸੀਂ ਮੰਨ ਚੁੱਕੇ ਸੀ ਵੀ ਗਏ।
ਮੈਂ ਕਿਹਾ ਜੀ ਬਿਲਕੁਲ ਖਤਮ ਸੀ।
ਓਕੇ
ਮੈਂ ਤਾਂ ਉੱਠਣਾ ਬੈਠਣਾ ਕਰਨਾ, ਮੈਂ ਇਹ ਸੋਚਦਾ ਸੀ ਜੀ ਕਿਸੇ ਦੀ ਨਜ਼ਰ ਲੱਗ ਗਈ।
ਓਕੇ।
ਲੇਕਿਨ ਅੱਜ ਮੈਂ ਕਹਿੰਦਾ ਵੀ ਮੈਂ ਪੱਟ 'ਤੇ ਥਾਪੀ ਮਾਰ ਕੇ ਕਹਿੰਦਾ, ਮੇਰੇ ਨਾਲ ਤਿੰਨ ਕਿਲੋਮੀਟਰ ਜਿਹੜਾ ਮਰਜ਼ੀ ਭੱਜ ਲਓ।
ਨਹੀਂ ਸਰ, ਸਪੋਰਟਸ ਹੋ ਤੁਸੀਂ, ਵਧੀਆ ਗੱਲ ਤੁਸੀਂ ਯਾਦ ਕਰਾਤੀ ਵੀ ਇੱਕ ਉਹ ਮੂਮੈਂਟ ਵੀ ਆਈ ਜਿਹਦੇ ਤੁਸੀਂ ਬਿਲਕੁਲ ਸੋਚਿਆ ਵੀ ਹੁਣ ਤਾਂ ਗਏ, ਵੀ ਹੁਣ ਤਾਂ ਥੋੜ੍ਹੇ ਦਿਨਾਂ ਦੀ ਰਹਿ ਗਈ, ਆਪਾਂ ਇਹੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਜਦੋਂ ਹੁਣ ਤੁਸੀਂ body service ਲਿਆ, ਅੱਜ ਓਕੇ ਹੋ ਗਏ, ਅੱਜ ਤੁਸੀਂ ਥਾਪੀਆਂ ਮਾਰਦੇ ਹੋ,
ਹਾਂਜੀ, ਉਹ ਤਾਂ ਮਾਰਦੇ ਆ ਜੀ ਕਿਉਂਕਿ body service ਦੇ ਜਿਹੜੇ ਮੈਨੂੰ ਉਹ ਪ੍ਰੋਡਕਟ ਮਿਲੇ, ਇਹਨਾਂ ਨੇ ਮੇਰੇ ਅੰਦਰ ਇੰਨੀ ਐਨਰਜੀ ਔਰ ਇਮਿਊਨਿਟੀ ਮੇਰੀ ਇੰਨੀ ਸਟਰੋਂਗ ਕਰਤੀ ਕਿ ਮੈਂ ਕਿਸੇ ਚੀਜ਼ ਨੂੰ ਕੁਛ ਸਮਝਦਾ ਹੀ ਨਹੀਂ।
ਕਾਇਮ ਹੋ ਗਏ। ਹਾਂਜੀ,
ਹਾਂ, ਬਸ਼ਰਤੇ ਕਿ ਮੈਂ ਆਪਣਾ ਖਾਣਾ ਪੀਣਾ ਬੜਾ ਸਹੀ ਰੱਖਿਆ ਹੋਇਆ, ਕਿਸੇ ਕਿਸਮ ਦਾ ਕੋਈ ਨਸ਼ਾ ਜਾਂ ਕੋਈ ਉਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਖਿਲਾਫ ਜਾਂਦੀਆਂ ਹੁਣ, ਉਹ ਮੈਂ ਨਹੀਂ ਕਰਦਾ।
ਬਿਲਕੁਲ ਬਿਲਕੁਲ ਸਹੀ ਹੈ। ਡਾਕਟਰ ਸਾਹਿਬ, ਇਹ ਜਿਹੜੀ ਪ੍ਰੋਬਲਮ ਸੀ ਤੁਹਾਨੂੰ ਕਿੰਨੇ ਟਾਈਮ ਤੋਂ ਸੀ ਇਹ?
ਇਹ ਪ੍ਰੋਬਲਮ ਮੈਨੂੰ ਇੱਕਦਮ ਹੋਈ ਜੀ, ਘਰੇਲੂ ਪਰੇਸ਼ਾਨੀਆਂ ਕਰਕੇ।
ਅੱਛਾ, ਮਤਲਬ ਸਾਲ ਕੁ ਪਹਿਲਾਂ ਹੋਈ, ਮਤਲਬ ਤਿੰਨ ਚਾਰ ਮਹੀਨੇ ਚੱਲੀ,
ਹਾਂ, ਨਹੀਂ ਜ਼ਿਆਦਾ ਚੱਲੀ ਜੀ, ਪੰਜ ਛੇ ਮਹੀਨੇ ਚੱਲੀ।
ਪੰਜ ਛੇ ਮਹੀਨੇ ਚੱਲਦੀ ਰਹੀ, ਅੱਜ ਅੱਠ ਮਹੀਨੇ ਨੂੰ ਬੰਦ ਕੀਤੇ ਨੂੰ ਵੀ ਹੋ ਗਿਆ।
ਹਾਂ ਹਾਂ,
ਤੁਸੀਂ ਇੱਕ ਡਾਕਟਰ ਹੋ,
ਅੱਜ ਮੈਂ ਤੁਹਾਡੇ ਸਾਹਮਣੇ ਬੈਠਾ, ਤੁਸੀਂ ਮੇਰਾ ਚਿਹਰਾ ਦੇਖ ਸਕਦੇ ਹੋ, ਮੇਰੀ ਆਵਾਜ਼ ਤੋਂ ਆਵਾਜ਼ ਤੋਂ ਐਨਰਜੀ ਤੋਂ ਮੇਰਾ ਦੇਖ ਸਕਦੇ ਹੋ।
ਨਹੀਂ ਲੱਗਦੀ ਨਹੀਂ, ਇਕਹੱਤਰ ਸਾਲ ਦੀ ਏਜ ਤੁਹਾਡੀ ਲੱਗਦੀ ਨਹੀਂ, ਬਿਲਕੁਲ ਗੜਸ ਵਾਲੀ ਆਵਾਜ਼ ਆ ਤੁਹਾਡੀ। ਪਰ ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਇੱਕ ਡਾਕਟਰ ਹੋਣ ਦੇ ਨਾਤੇ ਮਤਲਬ ਤੁਹਾਨੂੰ ਫੇਥ ਕਿੱਦਾਂ ਬਣਿਆ ਇਹ ਚੀਜ਼ ਦੇ ਉੱਤੇ?
ਹਾਂਜੀ ਹਾਂਜੀ। ਫੇਥ ਸਭ ਤੋਂ ਪਹਿਲਾਂ ਇਸ ਤਰ੍ਹਾਂ ਬਣਿਆ ਜੀ ਕਿ ਕੋਈ ਵੀ ਚੀਜ਼ ਹੈ, ਜਦ ਉਹਨੂੰ ਅਸੀਂ ਆਪ ਖੁਦ ਵਰਤ ਲਾਂਗੇ ਤਾਂ ਅਸੀਂ ਛਾਤੀ ਠੋਕ ਕੇ ਦੂਸਰੇ ਨੂੰ ਕਹਿ ਸਕਦੇ, ਵਰਤ ਯਾਰ, ਮੈਂ ਵਰਤਿਆ ਇਹ।
ਹੂੰ ਬਿਲਕੁਲ। ਤੁਸੀਂ ਅੱਜ ਦਾ ਪ੍ਰੈਕਟਿਸ ਦੇ ਵਿੱਚ ਵੀ, ਕਿਉਂਕਿ ਤੁਸੀਂ ਨਾਲ ਮੇਰੀ ਗੱਲ ਚੱਲ ਰਹੀ ਸੀ, ਤੁਸੀਂ ਕਿਹਾ ਵੀ ਜਿਹੜੇ ਅੱਜ, ਕਿਉਂਕਿ ਅਸੀਂ ਰਿਕਮੈਂਡ ਨਹੀਂ ਕਰਦੇ ਦੋਸਤੋ, ਅਸੀਂ ਕੀ ਕਹਿੰਦੇ ਹਾਂ ਵੀ body service ਆ ਵੀ ਇੱਕ ਤਾਂ ਬੰਦਾ ਬਿਮਾਰ ਹੋਣ ਤੋਂ ਬਾਅਦ ਲੈਂਦਾ, ਉਹਦੀ ਮਜਬੂਰੀ ਹੈ, ਲੈਣੀ ਹੈ।
ਜਦ ਹਾਂਜੀ,
ਅਸੀਂ ਕਹਿੰਦੇ ਹਾਂ ਵੀ ਸ਼ੌਂਕ ਨਾਲ ਵੀ ਵਰਤੋ, ਸਫਾਈ ਕਰਾਓ ਸਰੀਰ ਦੀ। ਪਰ ਡਾਕਟਰ ਸਾਹਿਬ ਇਹ ਧੰਦੇ 'ਚ ਨੇ, ਪ੍ਰੈਕਟਿਸ ਕਰਦੇ ਨੇ ਇਹ ਬੱਤੀ ਪੈਂਤੀ ਸਾਲਾਂ ਤੋਂ। ਇਹਨਾਂ ਨੇ ਦੱਸਿਆ ਵੀ ਕੋਈ ਇਸ ਤਰ੍ਹਾਂ ਦੇ ਕੇਸ ਵੀ ਇਹਨਾਂ ਕੋਲੇ ਆਏ ਜਿਹੜੇ ਬਿਲਕੁਲ ਡੈਡਲਾਈਨ ਤੇ ਚਲੇ ਗਏ। ਡਾਕਟਰ ਸਾਹਿਬ, ਉਹ ਇੱਕ ਅੱਧਾ ਜਰੀਆ ਉਹ ਸ਼ੇਅਰ ਕਰੋ ਇੱਕ ਇਸ ਤਰ੍ਹਾਂ ਦਾ।
ਦੇਖੋ ਜੀ, ਆਪਣੇ ਨਵੇਂ ਸ਼ਹਿਰ ਕੋਲੇ ਸੋਨਾ ਪਿੰਡ ਹੈ, ਛੇ ਸੱਤ ਕਿਲੋਮੀਟਰ ਦਾ।
ਓਕੇ
ਉੱਥੇ ਇੱਕ ਬਜ਼ੁਰਗ ਸੀ ਜਿਹਨਾਂ ਦਾ ਇੱਕੋ ਹੀ ਬੇਟਾ ਸੀਗਾ ਅਤੇ ਉਹਨਾਂ ਨੂੰ ਹੋਰ ਲੁੱਕ ਆਫਟਰ ਕਰਨ ਵਾਲਾ ਕੋਈ ਹੈ ਨਹੀਂ ਸੀ। ਇੱਕ ਉਹਨਾਂ ਦੀ ਨੂੰਹ ਸੀ, ਉਹਨੂੰ ਇੰਨੀ ਪ੍ਰੋਬਲਮ ਸੀ ਕਿ ਉਹ ਮੰਜੇ 'ਤੇ ਪਿਆ ਰਹਿੰਦਾ ਸੀ, ਉੱਠ ਕੇ ਪਿਸ਼ਾਬ ਤੱਕ ਨਹੀਂ ਕਰ ਸਕਦਾ ਸੀ।
ਓਕੇ,
ਤਾਂ ਉਹਨਾਂ ਨੂੰ ਮੈਂ body service ਵਾਸਤੇ ਰਿਕਮੈਂਡ ਕੀਤਾ ਜੀ।
body service ਦਿੱਤਾ ਜੀ।
ਉਹ ਪਹਿਲਾਂ ਤਾਂ ਕਹਿਣ ਲੱਗਿਆ ਪੈਸਾ ਜ਼ਿਆਦਾ, ਫਿਰ ਜਦ ਮੈਂ ਉਹਨੂੰ ਇਹ ਕਿਹਾ ਵੀ ਜਦ ਤੂੰ ਜੰਮਿਆ ਸੀ ਤਾਂ ਇਹਨੇ ਕਿੰਨੇ ਕੁ ਲੱਡੂ ਔਰ ਬਰਫੀ ਵੰਡੀ, ਉਹ ਪੈਸਾ ਨਹੀਂ ਦਿਖਦਾ ਤੈਨੂੰ?
ਹੂੰ
ਹੈਂ, ਪੰਜ ਮੰਗੇ ਤਾਂ ਪੰਜਾਹ ਦਿੱਤੇ, ਉਹ ਨਹੀਂ ਦਿਖਦਾ?
ਹਾਂਜੀ
ਤਾਂ ਉਸਨੇ ਮਹਿਸੂਸ ਕਰਕੇ ਕਿਹਾ ਚੱਲ ਠੀਕ ਹੈ ਜੀ। ਤਾਂ ਪੈਂਹਠ ਸੌ ਦਾ ਉਹਨੂੰ ਮੈਂ ਪ੍ਰੋਡਕਟ ਦਿੱਤਾ ਜੀ। ਇਹ ਪੈਂਹਠ ਸੌ ਵਿੱਚ ਜਿਹੜਾ ਐਮ ਹਾਂਜੀ
ਹਾਂਜੀ। ਮਤਲਬ ਸਰ ਤੁਹਾਡੀ ਗੱਲ ਮੈਂ ਕੱਟਣ ਲੱਗਿਆ, ਮਤਲਬ ਤੁਸੀਂ ਉਹਨੂੰ ਕਿਹਾ ਵੀ ਵੀ ਜਿਹੜੇ ਲੱਡੂ ਵੰਡੇ ਤੇਰੇ ਪਿਤਾ ਜੀ ਨੇ, ਵੀ ਤੁਹਾਡੇ ਤੇ ਜਿੱਥੇ ਪੰਜ ਦੀ ਲੋੜ ਸੀ ਪੰਜਾਹ ਦਿੱਤੇ ਨੇ, ਮਤਲਬ ਉਸ ਤੋਂ ਬਾਅਦ ਤੁਸੀਂ ਸਰਵਿਸ ਪੈਕ ਨੂੰ ਮਹਿੰਗਾ ਕਹਿ ਰਹੇ ਹੋ ਵੀ ਅੱਜ ਲਓ ਤੁਸੀਂ, ਮਤਲਬ ਜਦੋਂ ਤੁਸੀਂ ਸਰਵਿਸ ਪੈਕ ਦਿੱਤਾ ਉਹਨਾਂ ਨੂੰ ਤਾਂ ਉਸ ਤੋਂ ਬਾਅਦ ਦਾ ਸੀਨ ਕੀ ਸੀ?
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਨਹੀਂ, ਹਾਂਜੀ ਹਾਂਜੀ। ਉਸ ਤੋਂ ਬਾਅਦ ਇਹ ਸੀ ਜੀ, ਇੱਕੀ ਬਾਈ ਦਿਨਾਂ ਦੇ ਵਿੱਚ, ਤੇਈ ਦਿਨਾਂ ਦੇ ਵਿੱਚ, ਹਾਂ ਬਾਈ ਤੇਈ ਦਿਨਾਂ ਦੇ ਵਿੱਚ ਉਹ ਬਜ਼ੁਰਗ ਉੱਠ ਕੇ ਆਪ ਰੇਲਿੰਗ ਫੜ ਕੇ ਪੌੜੀਆਂ ਦੀ ਬਾਥਰੂਮ ਗਿਆ, ਪਿਸ਼ਾਬ ਕਰਕੇ ਆ ਕੇ ਪੈ ਗਿਆ।
ਓਕੇ, ਹਾਂਜੀ,
ਤਾਂ ਉਹਦੀ ਨੂੰਹ ਨੇ ਦੇਖਿਆ, ਉਹ ਭੱਜ ਕੇ ਆਈ, ਕਹਿੰਦੀ ਬਾਪੂ ਜੀ ਮੈਨੂੰ ਦੱਸ ਦਿੰਦੇ, ਗਿਰ ਜਾਂਦੇ ਜੇ। ਕਿ ਨਹੀਂ ਪੁੱਤ, ਮੇਰੇ 'ਚ ਹੁਣ ਇੰਨਾ ਮਹਿਸੂਸ ਜਿਹਾ ਹੋ ਰਿਹਾ ਕਿ ਮੈਂ ਉੱਠ ਕੇ ਤੁਰਿਆ ਕਰਾਂ।
ਓਕੇ,
ਉਹ ਮੁੰਡਾ ਇੰਨਾ ਖੁਸ਼ ਹੋਇਆ ਜੀ, ਜਦ ਆਇਆ ਕਹਿੰਦਾ ਯਾਰ ਮੈਨੂੰ ਇੱਕ ਪੈਕ ਹੋਰ ਚਾਹੀਦਾ।
ਮੈਂ ਵੀ ਪੀਣਾ ਹੁਣ।
ਮੈਂ ਵੀ ਨਹੀਂ ਨਹੀਂ ਉਹਨੇ ਬਜ਼ੁਰਗਾਂ ਵਾਸਤੇ ਬਜ਼ੁਰਗਾਂ ਵਾਸਤੇ ਮੈਂ ਕਿਹਾ ਚੱਲ ਇਹ ਖਤਮ ਕਰ ਲੈ, ਮੈਂ ਖੁਦ ਤੈਨੂੰ ਰਿਕਮੈਂਡ ਕਰੂੰਗਾ ਵੀ ਇੱਕ ਹੋਰ ਪਿਲਾ ਦੇ।
ਅੱਛਾ, ਬਜ਼ੁਰਗ ਵਾਸਤੇ। ਓਕੇ, ਠੀਕ ਹੈ,
ਉਹਨੇ ਉਹ ਪਿਲਾਇਆ ਜੀ। ਉਸ ਤੋਂ ਬਾਅਦ ਉਹ ਬਜ਼ੁਰਗ ਪੌੜੀਆਂ ਚੜ੍ਹਿਆ ਔਰ ਉਹਨਾਂ ਨੂੰ ਕਹਿੰਦਾ ਵੀ ਮੇਰੀ ਮੰਜੀ ਇੱਥੇ ਡਾਇਆ ਕਰੋ, ਮੈਂ ਧੁੱਪੇ ਪਿਆ ਕਰੂੰ।
ਓਕੇ, ਆਪਦੇ ਆਪ ਚੱਲਣ ਫਿਰਨ ਜੋਗੇ ਹੋ ਗਏ।
ਅੱਜ ਉਹ ਬਜ਼ੁਰਗ ਸੋਟੀ ਤੋਂ ਬਿਨਾਂ ਚੱਲਦਾ, ਜਿਹਨੇ ਦੇਖਣਾ ਜਾ ਕੇ ਦੇਖ ਲਓ, ਉਹਨੂੰ ਮੈਂ ਆਪਣੇ ਵਰਗਾ ਹੀ ਕੀਤਾ ਹੋਇਆ।
ਨਹੀਂ, ਤੁਸੀਂ ਮਿਲਵਾ ਦੋਗੇ ਤੁਸੀਂ। ਦੋਸਤੋ, ਜਿਹੜੇ ਵੀ ਆਪਾਂ ਗੱਲ ਕਰ ਰਹੇ ਹਾਂ, ਡਾਕਟਰ ਸਾਹਿਬ ਨਾਲ ਆਪਣੀ ਗੱਲਬਾਤ ਚੱਲ ਰਹੀ ਹੈ, ਤੁਹਾਡਾ ਕੋਈ ਕੁਐਸਚਨ ਆ, ਤੁਸੀਂ ਮਿਲਣਾ ਚਾਹੁੰਦੇ ਹੋ, ਫੋਨ ਤੇ ਗੱਲ ਕਰਨਾ ਚਾਹੁੰਦੇ ਹੋ, ਪਰ ਟਾਈਮ ਲੈ ਕੇ ਉਹ ਤੁਸੀਂ ਗੱਲਬਾਤ ਕਰ ਸਕਦੇ ਹੋ, ਕਿਉਂਕਿ ਇਹ body service ਸਰੀਰ ਦੀ ਸਫਾਈ ਹੈ, ਨਾ ਕਿ ਕੋਈ ਦਵਾਈ ਹੈ। ਤਾਂ ਦੋਸਤੋ, ਆਓ ਆਪਣੇ ਸਰੀਰ ਨੂੰ ਸੈੱਟ ਕਰੀਏ। ਜਿਨ੍ਹਾਂ ਨੂੰ ਜੇ ਅੱਜ ਸਾਡੇ ਕੋਲ ਡਾਕਟਰ ਸਾਹਿਬ ਆ ਰਹੇ ਨੇ, ਜਿਹੜੇ ਪਰਿਵਾਰਾਂ ਨੇ ਖੁਦ ਯੂਜ਼ ਕੀਤੇ ਔਰ ਪਰਿਵਾਰਾਂ ਨੂੰ ਵੀ ਰਿਕਮੈਂਡ ਕਰ ਰਹੇ ਨੇ, ਔਰ ਅਸੀਂ thank you ਵੀ ਕਰਨਾ ਚਾਹਾਂਗੇ ਵੀ ਇਸ ਤਰ੍ਹਾਂ ਇੱਕ ਹੌਸਲਾ ਕਰਕੇ ਅੱਗੇ ਆਉਣਾ ਸੌਖਾ ਨਹੀਂ ਹੁੰਦਾ। ਖਾਸ ਕਰਕੇ ਕਈ ਪਰਿਵਾਰ ਤਾਂ ਡਰੀ ਜਾਂਦੇ ਨੇ ਵੀ ਅਸੀਂ ਕਿਵੇਂ ਬੋਲਾਂਗੇ, ਚਾਹੇ ਅਸੀਂ ਬਿਲਕੁਲ ਠੀਕ ਹੋ ਗਏ, ਸਾਨੂੰ ਤਿੰਨ ਸਾਲ ਹੋ ਗਏ, ਉਹ ਇੱਕ ਤਰ੍ਹਾਂ ਦਾ ਹੌਸਲਾ ਨਹੀਂ ਕੱਢ ਪਾਉਂਦੇ। ਫਿਰ ਦੂਸਰਾ ਪ੍ਰੋਫੈਸ਼ਨ, ਤੁਹਾਡਾ ਇਹ ਪ੍ਰੋਫੈਸ਼ਨ ਆ, ਇਹ ਪ੍ਰੋਫੈਸ਼ਨ ਤੁਸੀਂ ਰਿਜ਼ਲਟ ਲਿਆ। ਕਈ ਪਰਿਵਾਰ ਇਹ ਸੋਚੀ ਜਾਂਦੇ ਨੇ ਵੀ ਕੀ ਕਹਿਣਗੇ, ਡਾਕਟਰ ਖੁਦ ਬਿਮਾਰ ਹੋ ਗਿਆ, ਪਰ ਇਸ ਤਰ੍ਹਾਂ ਦੀ ਸੋਚ ਨੂੰ ਸਲੂਟ, ਕਿਉਂਕਿ ਇਨਸਾਨੀ ਸਰੀਰ ਹੈ, ਦਿੱਕਤਾਂ ਆ ਸਕਦੀਆਂ ਨੇ, ਆਪਾਂ ਸੈੱਟ ਕਰ ਸਕਦੇ ਹਾਂ। ਤਾਂ ਸਪੈਸ਼ਲੀ ਡਾਕਟਰ ਸਾਹਿਬ ਦੁਆਰਾ ਫਿਰ ਤੁਹਾਡਾ thanks ਆ, ਔਰ ਤੁਹਾਡਾ ਨੰਬਰ ਤੁਹਾਡਾ ਅਸੀਂ ਦੇ ਰਹੇ ਹਾਂ, ਕੋਈ ਵੀਰ ਗੱਲਬਾਤ ਕਰਨਾ ਚਾਹੇ, ਮਿਲਣਾ ਚਾਹੇ, ਮਿਲ ਸਕਦਾ।
ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ, ਸੱਤ ਵਚਨ ਜੀ।
Thank you.